ஆமா அந்த பத்தி பேசறாங்க டாபிக் பூரஞ்சி பண்ண அந்த ஷாப்பிங்ல லட்சமடிடி ஷாப்பிங்ல கட்டிடி ਯਾਰ ਗੱਡੀ ਚਾਬੀ ਕਰ ਤਰਫੀ ਗੱਲ ਮੇਰੇ ਕੋਲ ਗੱਲ ਉਹ ਪ੍ਰਾਪਤ ਸੰਕੇਤ ਆ ਮਾਰ ਕੇ ਨਾ ਮੈਂ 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 ਮੇਰਾ ਕਿਹੋ ਜਿਹਾ ਹੈ ਮੇਰਾ ਮੇਰੇ ਵਿਆਹ ਦਾ ਯਾਰ ਕਮਾਲ ਦੀ ਗੱਲ ਹੈ ਤੇਰੇ ਕੋਲ ਮੇਰੇ ਕੋਲ ਫੇਰ ਮੈਂ ਯਾਰ ਮੇਰਾ ਸਮਾਨ ਫੇਰ ਰੋਕ ਸਕਦਾ ਹੈ ਉਹ ਬਾਤ ਗੱਲ ਹੈ ਯਾਰ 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 ਬੰਦਾ ਖੜਾ ਬੰਦਾ ਜਾ ਕੇ ਖੜਾ ਗੱਡੀ ਦਾ ਖਾਤ ਹੈ ਉਹਦਾ ਵਿਆਹ ਦਾ ਖਾਤ ਹੈ ਸੋ ਵੀਰਾ ਫਾਜ਼ਲ ਕਾ ਦੇ ਰੇਲ ਓਵਰ ਬ੍ਰਿਜ ਤੋਂ ਸਾਹਮਣੇ ਆਈਆਂ ਜਿੱਥੇ ਅੱਜ ਤੜਕਸਰ ਧੁੰਦ ਦੇ ਕਾਰਨ ਇੱਕ ਕਈ ਵਹੀਕਲ ਆਪਸ ਚ ਟਕਰਾ ਗਏ ਦੱਸ ਦਈਏ ਕਿ ਇੱਕ ਕੋੜਾ ਟਰਾਲਾ ਕਿਸੇ ਵਹੀਕਲ ਦੇ ਵਿੱਚ ਵਜਾ ਅਤੇ ਉਸ ਤੋਂ ਬਾਅਦ ਜਾਮ ਦੀ ਸਥਿਤੀ ਪੈਦਾ ਹੋ ਗਈ ਦੱਸ ਦਈਏ ਕਿ ਇਸ ਜਾਮ ਦੇ ਵਿੱਚ ਇੱਕ ਤੋਂ ਬਾਅਦ ਇੱਕ ਕਈ ਵਹੀਕਲ ਆਪਸ ਚ ਟਕਰਾ ਗਏ ਜਿਸ ਦੇ ਨਾਲ ਇੱਕ ਸ਼ਖਸ ਜ਼ਖਮੀ ਵੀ ਹੋਇਆ ਦੱਸ ਦਈਏ ਕਿ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਇਹ ਪੂਰਾ ਹਾਦਸਾ ਧੁੰਦ ਦੇ ਕਾਰਨ ਵਾਪਰਿਆ ਜਿਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤਾਂ ਹੁਣ ਲੱਗੀ ਫੇਰਾ ਲਓ ਜੀ ਉਹ ਮੰਨਦਾ ਜਾ ਤਿਆਰ ਕਰਾ ਲਵਾਂਗੇ ਨੂੰ ਉਹ ਤਾਂ ਤਿਆਰ ਰੱਖੋ ਭਾਈ ਹੈਗੇ ਇੱਕ ਨੰਬਰ ਤੇ ਆ ਗਿਆ ਜਾ ਤੋ ਜਾ ਉਹ ਤਾਂ ਤਿਆਰ ਰੱਖੋ ਮੋਟਰ ਦੇ ਆਗੇ ਲੈ ਜਾਓ ਉਹ ਬਾਈ ਨੇ ਹੌਂਡਾ ਕੋਈ ਆ ਰਿਹਾ ਯਾਰ ਕਿਹੜੇ ਚੈਨਲ ਤੋਂ ਆ ਰਹੇ ਬਲਾਈ ਜੀ ਨਾ ਤੁਹਾਡਾ ਸੰਦੀਪ ਭਾਰਦੀ ਹਾਂਜੀ ਸੰਦੀਪ ਭਾਰਦੀ ਆ ਕਿੱਥੋਂ ਦੇ ਆਣ ਆਲੇ ਤੁਸੀਂ ਫਾਇਲ ਕਰਦੇ ਜੀ अच्छा ये कादे ते 하게 ਸੀ ਤੁਸੀਂ ਮੈਂ ਸਰ ਮੋਟਰਸਾਈਕਲ ਲਗਾ ਮੇਰਾ ਰੇਡੀ ਵਾਲਾ اچھا ਖੜਾ ਸੀ ਅੱਗੇ ਟ੍ਰਾਫਿਕ ਆ ਜਮ ਟਰਾਲਾ ਖੜਾ ਜੀ ਹੂੰ ਆ ਟਰਾਲਾ ਖੜਾ ਕਰਕੇ ਜੀ ਸਾਰੇ ਹਿੱਤੇ ਘੜ ਕੇ ਪਿੱਛੇ ਘੜਾ ਸੀ ਮੈਂ ਜੀ ਆ ਕਾਰ ਦੇ ਵਗਰ اچھا ਉਹ ਬਿੱਲੀ ਪਤਾ ਨਹੀਂ ਕਿੰਨੀ ਸਪੀਡ ਤੇ ਆਇਆ ਮਗਰੋਂ ਉਹਨੇ ਮਾਰਿਆ ਆ ਕੇ ਮਗਰੋਂ ਲੈ ਕੇ ਜੀ ਖੜੇ ਖੜੇ ਜੇ ਵਿੱਚ اچھا ਕਾਦੇ ਕੀ ਕੀ ਚੀਜ਼ ਵੱਜੀ ਗਈ ਹੈ ਤੁਹਾਡੇ ਕਾਰ ਜਗੀ ਜੀ ਕਾਰ ਕਾਰ ਵੱਜੀ ਹੈ ਹਾਂਜੀ ਅੱਛਾ ਤੇ ਹੁਣ ਵੱਜੀ ਤੁਹਾਡੀ 6:00 ਵਜੇ ਹੈ। ਵੱਜੀ ਹੈ ਭਾਜੀ 8:00 ਨਜ਼ਾਰਾ 2:00 ਵਜੇ ਹੈ। 2:00 ਵਜੇ ਦੀ ਵਜੇ ਹੈ। ਠੀਕ ਹੈ। 7:00 ਦੇ ਵਜੇ 7:00 ਵਜੇ ਹੈ। ਹੱਥਾ ਜੀ ਕਿੰਨੇ ਕ ਵਜ ਦੀ ਗੱਲ ਹੈ ਜੀ? ਹੁਣੇ ਜੀ 10 ਮਿੰਟ ਪਹਿਲਾਂ ਦੀ ਗੱਲ ਹੈ। ਠੀਕ ਹੈ। ਮੇਰਾ ਨਾਮ ਹੈ ਅਮਲ ਕੁਮਾਰ ਆ। ਅੱਛਾ ਕਿਆ ਟਰੱਕ ਆਪਕਾ ਇਹ? ਹਾਂ ਜੀ। ਕਿਆ ਕੈਸੇ ਹਾਦਸਾ ਹੋ ਗਿਆ ਇਹ? ਉਹ ਸਾਹਮਣੇ ਕੋਈ ਇੱਕ ਗੱਡੀ ਆ ਗਈ ਥੀ। ਹੂੰ। ਉਸਕੇ ਬਜੇ ਸੇ ਅੱਗੇ ਵਾਲਾ ਗੱਡੀ ਵਾਲਾ ਖੜਾ ਬ੍ਰੇਕ ਲੈ ਲਿਆ। ਉਸ ਤੋਂ ਬਜੇ ਸੇ ਡਾਲਰ ਲੱਗ ਗਈ। ਅੱਛਾ। ਕਿਤਨਾ ਨੁਕਸਾਨ ਹੋ ਦੂਸਰੀ ਗੱਡੀ ਵਾਲਾ ਕਹਾ ਗਿਆ ਉਹ ਭੱਗ ਗਿਆ ਸਾਲਾ ਭੱਗ ਗਿਆ ਕਾ ਸਾਰੇ ਸੀ ਆਪ ਅਸੀਂ ਇਧਰ ਆ ਬੋਸ ਜਾ ਕੇ ਅੱਗੇ ਚੱਲ ਜੈਪਨ ਪੂਰਾ ਖਤਮ ਹੋ ਗਿਆ ਅੱਛਾ ਇਸ ਡਰਾਈਵਰ ਫਿਰ ਸਭ ਹੋ ਗਿਆ ਖਰੇ ਸੀ ਬਈ ਟ੍ਰੈਫਿਕ ਸੀ ਅੱਗੇ ਜਾਮੀ ਵਿੱਚ ਖਰੇ ਸੀ ਆ ਭਾਈ ਸਾਹਿਬ ਆਏ ਨੇ ਵਿੱਚ ਠੁੱਕੀ ਗੱਡੀ ਇਹਨਾਂ ਨੇ ਲਿਆ ਕੇ ਅੱਛਾ ਗੱਡੀ ਨੂੰ ਨੁਕਸਾਨ ਤੁਹਾਡੇ ਸਾਹਮਣੇ ਰੱਖ ਕਿਹੜੀ ਗੱਡੀ ਕਿਹੜੀ ਹੈ ਤੁਹਾਡੀ ਰੈਡਸ ਗੱਡੀ ਹੈ ਜੀ ਅੱਛਾ ਜਿਹੜੀ ਵੱਜੀ ਉਹ ਕਿਹੜੀ ਹੈ 에ਪੋਰਟ ਵੀ ਕੋਈ ਫਿਰ ਕੀ ਗੱਲਬਾਤ ਹੋਈ ਨਾ ਕੋਈ ਗੱਲ ਮੈਂ ਇਹਨੂੰ ਇਹ ਕਹਿ ਰਿਹਾ ਗੱਡੀ ਚੋਂ ਵਾਜੀ ਕੋਈ ਗੱਲ ਨਹੀਂ ਜਿਹੜਾ ਨੁਕਸਾਨ ਹੈ ਸਰ ਉਹਦੇ ਉਸ ਚਾਪੇ ਠੀਕਰਵਾ ਲਾਂਗੇ ਹੂੰ ਫਿਰ ਜਿੱਤੇ ਆ ਸੀ ਜਿੱਤੇੜੀ ਨੇ ਸਪੈਕ ਕਰਵਾਦਾਂਗੇ ਸਪੈਕ ਕਰਵਾਦਾਂਗੇ ਕੋਈ ਬੰਦੇ ਚੋਟ ਵੀ ਲੱਗੀ ਐ ਓਕੇ ਇੱਕ ਬੰਦੇ ਲੱਗੀ ਚੋੜੀ ਅੱਛਾ ਹਾਂਜੀ ਵੀਰੇ ਕੀ ਨਾਂ ਤੁਹਾਡਾ ਮੇਰਾ ਨਾਮ ਜਤਿੰਦਰ ਜੀ ਜਤਿੰਦਰ ਕੀ ਗੱਲ ਹੋਈ ਇੱਥੇ ਇਹ 5:30 ਵਜੇ ਆਇਆ ਸਾਰਾ ਇਕੱਠਾ ਇਹ ਟਰੱਕ ਖਰਾਬ ਘਣ ਤੇ ਅੱਗੇ ਪਹਿਲਾਂ ਦਾ ਜਾਮ ਲੱਗਿਆ ਆ ਸੀ ਕਿਥੇ ਆ ਗੱਡੀ ਆ ਕੇ ਖੜੀ ਗਈ ਉਹਦੇ ਪਿੱਛੇ ਆਰਕਸ਼ ਆ ਗਈ ਸੀ ਆ ਵਾਲੀ ਤੋ ਪੁੱਛੋ तकरीबन 17-18 ਫੀਟ ਤੇ ਗੱਡੀ ਹੋएगी ਤੇਜ਼ ਤੇਜ਼ ਉਹਨੇ ਲਾ ਕੇ ਪਿੱਛੇ ਮਾਰਿਆ ਉਹ ਥੋੜੀ ਅਵੀ 30 ਫੁੱਟ ਤੇ ਆ ਕੇ ਰਿਕਸ਼ਾ ਪਈ ਆਗੇ ਨਾਲੇ ਉਹਦੇ ਟਾਇਰ ਪਾੜ ਗਿਆ ਮੁੰਡੇ ਦਾ ਸੱਟਾਂ ਮੱਜੀਆਂ ਬਹੁਤ ਜ਼ਿਆਦਾ ਸਰਕਾਰੀ ਹਸਪਤਾਲ ਲੈ ਗਏ ਸੰਦੀਪ ਨੂੰ ਅੱਛਾ ਕੀ ਕੋਣ ਸੀ ਇਹ ਮੁੰਡਾ ਕੀ ਕੰਮ ਕਰਦਾ ਹੈ ਇਹ ਆਪਣਾ ਸਪਲਾਈ ਮੈਨ ਹੈਗਾ ਜੀ ਕੈਂਸਾ ਕੰਮ ਕਰਦਾ ਹੈ ਕਿਹੜੀ ਕੈਂਸ ਜੰਸੀ ਦਾ ਇਹ ਸਰਕਾਰੀ ਕੈਂਸ ਇਹ ਕੰਮ ਤੇ ਚੱਲਿਆ ਸੀ ਹਾਂਜੀ ਕੰਮ ਤੇ ਚੱਲਿਆ ਸਵੇਰੇ ਕੰਮ ਤੇ ਚੱਲਿਆ ਸੀ ਅੱਛਾ ਮੈਨੂੰ ਫੋਨ ਆਇਆ ਤੇ ਮੈਂ ਆਇਆ ਭੱਜ ਕੇ ਹੁਣ ਅਨੁਸਾਰ ਸਰਕਾਰੀ ਹਸਪਤਾਲ ਲੈ ਗਏ ਮੁੰਡੇ ਆਪਣੇ ਮਿੰਦਰ ਜੀ ਗਏ ਨੇ ਲੈਣ ਐਮਐਲਏ ਸਾਹਿਬ ਕੋਲ ਕੰਮ ਕਰਦਾ ਹੈ ਹਾਂਜੀ ਠੀਕ ਹੈ ਕਿਸ ਤਰ੍ਹਾਂ ਦਾ ਇਹ ਹਾਸਾ ਹੋਇਆ ਜੀ ਦੇਖੋ ਜੀ ਟਰੱਕ ਦਾ ਪਹਿਲਾਂ ਕੋਈ ਐਕਸੀਡੈਂਟ ਹੋਇਆ ਟਰੱਕ ਖੜਾ ਸੀ ਅੱਗੇ ਤੇ ਤੁੰਦ ਬਹੁਤ ਜ਼ਿਆਦਾ ਤੁੰਦ ਕਰਕੇ ਸਾਰਾ ਕੁਝ ਹੋਇਆ ਅੱਛਾ ਕਿੰਨੀਆਂ ਗੱਡੀਆਂ ਹੁਣ ਟਕਰਾਈਆਂ ਨੇ ਇਹ ਤਾਂ ਨਹੀਂ ਪਤਾ ਲੱਗਾ ਤੇ ਰਾਤ ਦੀ ਆ ਸਹੀ ਉਸ ਤੋਂ ਬਾਅਦ ਦੋ ਹੁਣ ਕਰਾਂ ਟਕਰਾਈਆਂ ਦੇ ਪਿੱਛੇ ਜਰੂਰ ਆ ਕਿ ਕਹਿੰਦੇ ਨੇ ਗੈਸ ਸਿਲੰਡਰ ਵਾਲੀ ਰੇੜੀ ਵੀ ਨਾਲ ਟਕਰਾਈ ਹੈ ਜੀ ਹਾਂ ਉਹ ਵੀ ਉਹਦਾ ਥੋੜਾ ਦੱਸਦੇ ਆ ਸਭ ਤੋਂ ਪਹਿਲਾਂ ਕੋਈ ਜ਼ਖਮੀ ਵੀ ਹੋਇਆ ਤੇ ਸਾਡੇ ਹੋਂਤੇ ਤਾਂ ਕਹਿੰਦੇ ਆ ਵੀ ਲੈ ਗਏ ਸਾਨੂੰ ਸਾਡੇ ਹੋਂਤੇ ਹੁਣ ਕੀ ਕਾਰਵਾਈ ਸਰ ਕੀਤੀ ਜਾ ਰਹੀ ਹੈ ਅਸੀਂ ਇੱਕ ਵਾਰੀ ਮੁੱਖ ਤੇ ਆਏ ਆ ਅੱਛਾ ਜੀ ਦੇਖਦੇ ਆ ਜੋ ਕਰਾਉਂਦੇ ਆ ਠੀਕ